ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਕਿਸਾਨੀ ਮੇਲੇ ਬਠਿੰਡੇ ਪਹੁੰਚੇ ਹਾਂ ਤੇ ਬਠਿੰਡੇ ਯੂਨੀਵਰਸਿਟੀ 'ਚ ਜੋ ਬੀਜਾਂ ਦੀਆਂ ਕਾਢਾਂ ਹੁੰਦੀਆਂ, ਆਪਾਂ ਉਸ ਜਗ੍ਹਾ ਦੇ ਉੱਤੇ ਮੌਜੂਦ ਹਾਂ। ਰਵਾਂ ਦੀ ਖੇਤੀ ਜੋ ਕਿ ਹਰੇ ਚਾਰੇ ਖਾਤਰ ਕੰਮ ਆਉਂਦਾ, ਬਹੁਤ ਹੀ ਵਧੀਆ ਪੌਸ਼ਟਿਕ ਤੱਤਵ ਇਹਦੇ ਵਿੱਚ ਹੁੰਦੇ ਹੈ। ਹਾਲਾਂਕਿ ਆਪਣੀ ਇਹ ਬਹੁਤ ਘੱਟ ਬਿਜਾਈ ਹੁੰਦੀ ਹੈ, ਪਰ ਪਸ਼ੂਆਂ ਵਾਸਤੇ ਬਹੁਤ ਹੀ ਵਧੀਆ ਲਾਹੇਵੰਦ ਚੀਜ਼ ਹੈ। ਉਸ ਤੋਂ ਬਾਅਦ ਜੇ ਆਪਾਂ ਅੱਗੇ ਚੱਲੀਏ ਤਾਂ ਮੱਕੀ ਜੇ ਇੱਕ ਹਜ਼ਾਰ ਸੱਤ, ਇੱਕ ਸੌ ਅਠਾਹਠ ਕੁਆਂਟਲ ਪਰ ਏਕੜ ਦੇ ਹਿਸਾਬ ਨਾਲ ਨਿਕਲਦੀ ਹੈ ਇਹ, ਅਤੇ ਪਸ਼ੂਆਂ ਦੀ ਸਿਹਤ ਖਾਤਰ ਅਤੇ ਦੁੱਧ ਬਾਦ ਖਾਤਰ ਬਹੁਤ ਹੀ ਵਧੀਆ ਪ੍ਰੋਟੀਨ ਇਹ ਚੀਜ਼ ਜੋ ਦਿੰਦੀ ਹੈ ਆਪਾਂ ਨੂੰ। ਉਸ ਤੋਂ ਬਾਅਦ ਆਪਾਂ ਚੱਲਾਂਗੇ ਅੱਗੇ, ਮੱਕੀ ਜੇ ਇੱਕ ਹਜ਼ਾਰ ਅੱਠ, ਇਹਦਾ ਵੀ ਲਗਭਗ ਇੱਕ ਸੌ ਤਰੇਹਠ ਕੁਆਂਟਲ ਪਰ ਏਕੜ ਦੇ ਹਿਸਾਬ ਨਾਲ ਝਾੜ ਮਿਲਦਾ ਆਪਾਂ ਨੂੰ। ਨਵੀਆਂ ਨਵੀਆਂ ਤਕਨੀਕਾਂ ਆਪਾਂ ਨੂੰ ਯੂਨੀਵਰਸਿਟੀ ਵਾਲੇ ਦਿੰਦੇ ਰਹਿੰਦੇ ਆ। ਬਹੁਤ ਹੀ ਵਧੀਆ ਵਿਧੀਬੱਧ ਤਰੀਕੇ ਨਾਲ ਇਹਨੂੰ ਰੋ ਟਾਈਪ ਲਾਇਆ ਹੋਇਆ ਸੀਗਾ ਅਤੇ ਇੱਕ ਲੋ ਵਾਲੀ ਆਪਣਾ ਜੋ ਜਵਾਰ ਹੈ, ਇੱਕ ਵਾਰ ਕਟਾਈ ਵਾਲੀ ਜਵਾਰ ਆ, ਬਹੁਤ ਹੀ ਵਧੀਆ ਹਰੀ ਭਰੀ ਹਜੇ ਤੱਕ ਆਪਾਂ ਨੂੰ ਦਿਖ ਰਹੀ ਹੈ। ਉਸ ਤੋਂ ਅੱਗੇ ਜੇ ਆਪਾਂ ਚੱਲੀਏ ਤਾਂ ਇੱਕ ਲੋ ਦੇਣ ਵਾਲੀ ਚਰੀ ਇੱਕ ਹੋਰ ਲੱਗੀ ਹੋਈ ਹੈ, ਦੋ ਸੌ ਪਚੱਤਰ ਕੁਆਂਟਲ ਪਰ ਏਕੜ ਦੇ ਹਿਸਾਬ ਨਾਲ ਨਿਕਲਦੀ ਹੈ। ਉਸ ਤੋਂ ਅੱਗੇ ਬਾਜਰੇ ਦੀਆਂ ਕਿਸਮਾਂ ਆ ਜਾਂਦੀਆਂ ਕਿਸਾਨ ਭਰਾਵੋ। ਬਾਜਰੇ ਦੀ ਜੇ ਆਪਾਂ ਗੱਲ ਕਰੀਏ ਤਾਂ ਬਾਜਰਾ ਇੱਕ ਸੌ ਪੈਂਹਠ ਜੋ ਵੈਰਾਈਟੀ ਹੈ ਪੀ ਏ ਸੀ ਵੀ, ਉਹ ਲੱਗੀ ਹੋਈ ਹੈ, ਜਿਹਦਾ ਕਿ ਹਜੇ ਤੱਕ ਬਿਲਕੁਲ ਪੱਕ ਗਿਆ, ਪਰ ਹਰਾ ਭਰਾ ਉੱਪਰ ਤੋਂ ਲੈ ਕੇ ਥੱਲੇ ਤੱਕ ਹਰਾ ਭਰਾ। ਉਸ ਤੋਂ ਬਾਅਦ ਬਾਜਰਾ ਇੱਕ ਸੌ ਛਿਆਹਠ, ਪੀ ਸੀ ਵੀ ਇੱਕ ਸੌ ਛਿਆਹਠ, ਅਤੇ ਇਹਦੀ ਵੀ ਬਹੁਤ ਹੀ ਵਧੀਆ ਆਪਾਂ ਨੂੰ ਕੰਡੀਸ਼ਨ ਦੇਖਣ ਨੂੰ ਮਿਲੀ। ਇੱਕਦਮ ਬਹੁਤ ਹੀ ਵਧੀਆ ਵਿਧੀ ਦੇ ਨਾਲ, ਬਹੁਤ ਹੀ ਤਰੀਕੇ ਨਾਲ ਜੋ ਕਿ ਇਹ ਸਾਰੀਆਂ ਵੈਰਾਈਟੀਆਂ ਲਾਈਆਂ ਹੋਈਆਂ ਸੀ। ਅੱਗੇ ਪੀ ਸੀ ਵੀ ਇੱਕ ਸੌ ਸਤਾਹਠ ਲੱਗੀ ਹੋਈ ਹੈ ਬਾਜਰੇ ਦੀ ਕਿਸਮ, ਇਹ ਦਾਣਿਆਂ ਵਾਲੀ ਕਿਸਮ 'ਚੋਂ ਆ ਜਾਂਦਾ। ਅਤੇ ਉਸ ਤੋਂ ਬਾਅਦ ਅੱਗੇ ਆਪਾਂ ਚੱਲਾਂਗੇ ਕਿ ਪੌਦਾ ਕਿਸ ਤਰੀਕੇ ਨਾਲ ਲਾਇਆ ਜਾਵੇ। ਆਪਾਂ ਆਮ ਹੀ ਘਰਾਂ ਦੇ ਵਿੱਚ ਪੌਦੇ ਲਾ ਦਿੰਦੇ ਹਾਂ, ਜੋ ਕਿ ਆਪਣੇ ਕਾਮਯਾਬ ਨਹੀਂ ਹੁੰਦੇ, ਫਲ ਨਹੀਂ ਦਿੰਦੇ ਜਾਂ ਛੋਟੇ ਹੁੰਦੇ ਰਹਿ ਜਾਂਦੇ ਆ, ਜਾਂ ਕਿ ਕੋਈ ਕਾਣਾ ਹੋ ਜਾਂਦਾ ਬੂਝਾ, ਜਾਂ ਕਿਸੇ ਤਰ੍ਹਾਂ ਦੀ ਦਿੱਕਤ ਆ ਜਾਂਦੀ ਹੈ। ਟੋਆ ਪੱਟਣ ਦਾ ਤਰੀਕਾ ਇੱਥੇ ਬਿਲਕੁਲ ਵਿਉਂਤਬੱਧ ਤਰੀਕੇ ਨਾਲ ਅਤੇ ਬਿਲਕੁਲ ਆਸਾਨ ਤਰੀਕੇ ਨਾਲ ਆਪਾਂ ਨੂੰ ਦੱਸਿਆ ਹੋਇਆ। ਤਾਂ ਆਪਾਂ ਜੋ ਘਰੇ ਪੌਦੇ ਲਾਉਣੇ ਆ ਕਿਸਾਨ ਭਰਾਵੋ, ਤਾਂ ਜਾਂ ਖੇਤਾਂ ਦੇ ਵਿੱਚ ਪੌਦੇ ਲਾਉਣੇ ਆ ਆਪਦੇ, ਤਾਂ ਇਹੋ ਤਰੀਕੇ ਨੂੰ ਅਪਣਾ ਕੇ ਹੀ ਆਪਾਂ ਪੌਦੇ ਲਾਉਣੇ ਆ। ਤਾਂ ਤੁਸੀਂ ਦੇਖ ਸਕਦੇ ਹੋ, ਅੱਗੇ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ। ਜੇ ਤੁਸੀਂ ਇਸ ਚੀਜ਼ ਨੂੰ ਪੜ੍ਹਨਾ ਚਾਹੋ ਜਾਂ ਸਕਰੀਨਸ਼ਾਟ ਲੈ ਕੇ ਰੱਖਣਾ ਚਾਹੋ ਤਾਂ ਰੱਖ ਸਕਦੇ ਹੋ। ਕਿਸਾਨ ਭਰਾਵੋ, ਆਪਾਂ ਇੱਕ ਮੀਟਰ ਦੇ ਲਗਭਗ ਡੂੰਘਾ ਅਤੇ ਇੱਕ ਮੀਟਰ ਦੇ ਲਗਭਗ ਚੌੜਾ ਬਿਲਕੁਲ ਸੇਮ ਆਕਾਰ ਦੇ ਵਿੱਚ ਟੋਆ ਪੱਟ ਲੈਣਾ ਅਤੇ ਉਹਦੇ ਵਿੱਚ ਬਰਾਬਰ ਮਾਤਰਾ ਦੇ ਵਿੱਚ ਰੂੜੀ ਦੀ ਖਾਦ ਅਤੇ ਮਿੱਟੀ ਮਿਲਾ ਕੇ ਇਸ ਤਰੀਕੇ ਨਾਲ ਉਸ ਟੋਏ ਨੂੰ ਭਰ ਲੈਣਾ।
ਅਤੇ ਉਸ ਤੋਂ ਬਾਅਦ ਇਸ ਮਿੱਟੀ ਨੂੰ ਬਿਲਕੁਲ ਸਮਤਲ ਕਰਕੇ ਇਸ ਤਰੀਕੇ ਨਾਲ ਪੌਦਾ ਲਾਉਣਾ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਣੀ ਦੇ ਦੇਣਾ। ਤਾਂ ਇਸ ਤਰੀਕੇ ਦੇ ਨਾਲ ਹੀ ਕਿਸਾਨ ਭਰਾਵੋ ਪੌਦਾ ਲਾਈਏ ਜੋ ਕਿ ਆਪਾਂ ਨੂੰ ਵਧੀਆ ਫਲ ਦੇ ਸਕੇ ਅਤੇ ਵਧੀਆ ਛਾਂ ਦੇ ਸਕੇ। ਉਸ ਤੋਂ ਬਾਅਦ ਇਹਨਾਂ ਨੇ ਲਾਲ ਭਿੰਡੀ ਲਾਈ ਹੋਈ ਹੈ, ਲਾਲ ਭਿੰਡੀ ਬੈੱਡ ਵਾਲੀ ਤਰੀਕੇ ਨਾਲ ਲਾਈ ਹੋਈ ਹੈ। ਅਤੇ ਜੇ ਆਪਾਂ ਇਸ ਤੋਂ ਅੱਗੇ ਵੀ ਚੱਲਾਂਗੇ, ਅੱਗੇ ਹੋਰ ਵੀ ਤਰੀਕੇ ਦੀਆਂ ਆਪਣੇ ਸਬਜ਼ੀਆਂ ਲਾਈਆਂ ਹੋਈਆਂ ਨੇ। ਆ ਤੁਸੀਂ ਦੇਖ ਸਕਦੇ ਹੋ ਭਿੰਡੀ ਜੋ ਕਿਸ ਤਰੀਕੇ ਨਾਲ ਇਹਨਾਂ ਨੇ ਆਪਣਾ ਤਰੀਕਾ ਯੂਨੀਵਰਸਿਟੀ ਨੇ ਆਪਾਂ ਨੂੰ ਦੱਸਿਆ ਹੋਇਆ। ਤਾਂ ਇਹਨਾਂ ਤਰੀਕਿਆਂ ਨਾਲ ਆਪਾਂ ਖੇਤੀ ਕਰਕੇ, ਸਬਜ਼ੀਆਂ ਦੀ ਖੇਤੀ ਕਰਕੇ, ਆਹ ਭਿੰਡੀ, ਹਰੀ ਭਿੰਡੀ ਲਾਈ ਹੋਈ ਹੈ, ਤਾਂ ਬਹੁਤ ਹੀ ਵਧੀਆ ਲਾਹੇਵੰਦ ਅਤੇ ਲਾਭਦਾਇਕ ਖੇਤੀ ਆਪਾਂ ਸਬਜ਼ੀ ਦੀ ਕਰ ਸਕਦੇ ਹਾਂ। ਉਸ ਤੋਂ ਬਾਅਦ ਅੱਗੇ ਆਪਾਂ ਚੱਲਾਂਗੇ। ਅੱਗੇ ਚੱਲ ਕੇ ਆਪਾਂ ਬੈਂਗਣ ਲਾਏ ਹੋਏ ਆ ਇਹਨਾਂ ਨੇ ਇੱਥੇ ਆਪਣਾ ਪਲਾਸਟਿਕ ਸ਼ੀਟ ਜੋ ਕਿ ਇਹਦੇ ਉੱਤੇ ਪਾਈ ਹੋਈ ਹੈ, ਉਸ ਤਰੀਕੇ ਨਾਲ ਕੱਟ ਕੇ, ਜੋ ਕਿ ਆਪਾਂ ਅਕਸਰ ਹੀ ਵੀਡੀਓਜ਼ ਦੇਖਦੇ ਹਾਂ। ਤਾਂ ਉਸ ਤੋਂ ਬਾਅਦ ਬੈਂਗਣ ਲਾਏ ਹੋਏ ਹੈ, ਆਪਣਾ ਜੋ ਬੈੱਡ ਬਣਾ ਕੇ, ਆਪਣਾ ਸੱਠ ਬਾਈ ਪੰਤਾਲੀ ਸੈਂਟੀਮੀਟਰ ਦਾ ਬੈੱਡ ਬਣਾ ਕੇ ਉਹ ਲੱਗੇ ਹੋਏ ਹੈ। ਤਾਂ ਉਸ ਤੋਂ ਬਾਅਦ ਕਿਸਾਨ ਭਰਾਵੋ ਨਰਮੇ ਦੀਆਂ ਬਹੁਤ ਹੀ ਜ਼ਿਆਦਾ ਆਪਣਾ ਕਿਸਮਾਂ ਇਹਨਾਂ ਨੇ ਇੱਥੇ ਲਾਈਆਂ ਹੋਈਆਂ ਸੀ, ਜੋ ਕਿ ਵਿੱਚ ਬਹੁਤ ਵਧੀਆ ਪਰਫੋਰਮੈਂਸ ਦੇ ਰਹੀਆਂ ਸੀਗੀਆਂ। ਆਪਾਂ ਨੂੰ ਇਹ ਚੀਜ਼ ਬਹੁਤ ਵਧੀਆ ਲੱਗੀ ਸਟਾਰਟਿੰਗ ਤੋਂ ਆਪਾਂ ਦੇਖੀ ਜਦੋਂ, ਤਾਂ ਇਸੇ ਕਰਕੇ ਮੈਂ ਸੋਚਿਆ ਕਿ ਸਾਰੇ ਕਿਸਾਨ ਭਰਾਵਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਈ ਜਾਵੇ। ਅਤੇ ਕਿਸਾਨ ਭਰਾਵੋ, ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਆਪਣੇ ਚੈਨਲ ਨੂੰ ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਨਮਸਤੇ।